ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੋਰਠੀ ਲੇਹਲ ਖੁਰਦ ਵਿਖੇ ਆਹ ਬਾਈਆਂ ਦੇ ਬਦੌਲਤ ਆਪਣੇ ਨਾਲ ਖੜ੍ਹੇ ਨੇ ਵੀਰੇ, ਤੇ ਇਹਨਾਂ ਦੀ ਬਦੌਲਤ ਆਪਣੇ ਲੈਂਟਰ ਪਿਆ ਹੈਗਾ, ਅੱਜ ਪਾਇਆ ਹੈਗਾ। ਬਾਈ ਜੀ, ਬਹੁਤ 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 ਧੰਨਵਾਦ ਕਰਦੇ ਇਹਨਾਂ ਦਾ।
ਪ੍ਰਧਾਨ ਮੰਤਰੀ ਜੀ।
ਹਾਂ, ਪ੍ਰਧਾਨ ਮੰਤਰੀ ਯੋਜਨਾ ਇਹਨਾਂ ਦੀ ਬਦੌਲਤ ਕਾਰਨ ਆਪਣੇ ਕੋਲੇ ਖੜ੍ਹੇ ਨੇ ਆ ਕੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂ ਜੀ, ਧੰਨਵਾਦ ਜੀ। ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮੈਂ ਬਤੌਰ state convener, co-convener, local body cell Punjab BJP, ਅੱਜ ਅਸੀਂ ਇੱਥੇ ਲੇਹਲ ਖੁਰਦ ਦੇ ਵਿੱਚ ਪਹੁੰਚੇ ਹਾਂ ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਇਹਨਾਂ ਦਾ ਜਿਹੜਾ ਮਕਾਨ ਆ, ਉਹਦੀ ਅੱਜ ਛੱਤ ਪਾਈ ਗਈ ਹੈ ਤੇ ਇਹਨਾਂ ਦੇ ਸਾਰੇ ਪ੍ਰਧਾਨ ਮੰਤਰੀ ਜੀ ਦੇ ਬਦੌਲਤ ਸਾਡੇ ਮੋਦੀ ਸਾਹਿਬ ਜੀ, ਜਿਨ੍ਹਾਂ ਨੇ ਘਰ ਘਰ ਇਹ ਇੱਕ ਸਕੀਮ ਚਲਾਈ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ। ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਜਿਹੜਾ ਮਕਾਨ ਹੈ, ਉਹ ਅੱਜ ਉਸਾਰੀ ਕਰਕੇ ਇਹਦੀ ਲੈਂਟਰ ਪਾਇਆ ਗਿਆ। ਬੜੀ ਖੁਸ਼ੀ ਦੀ ਗੱਲ ਹੈ, ਇੱਥੇ ਸਾਰੇ ਇਹਨਾਂ ਦੇ ਭੈਣ ਭਰਾ ਇਕੱਤਰ ਹੋਏ ਨੇ ਤੇ ਉਹਨਾਂ ਨੂੰ ਅਸੀਂ ਅੱਜ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਮਤਲਬ ਇਹਨਾਂ ਦੇ ਨਾਲ ਖੜ੍ਹੇ ਨੇ ਮੋਢੇ ਨਾਲ ਮੋਢਾ ਲਾ ਕੇ, ਤੇ ਅਸੀਂ ਵੀ ਇਹਨਾਂ ਨੂੰ ਜਿਹੜੇ ਸਹਿਯੋਗ ਦੀ ਜਿੱਥੇ ਵੀ ਸਾਨੂੰ ਇਹਨਾਂ ਨੂੰ ਲੋੜ ਪਈ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਅੱਗੇ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਦੇ ਉੱਤੇ ਜਿਸ ਤਰ੍ਹਾਂ ਵੀ ਮਕਾਨਾਂ ਦੀ ਕੋਈ ਦਿੱਕਤ ਆਈ ਕਿਸੇ ਨੂੰ ਵੀ, ਕਿਸੇ ਗਰੀਬ ਪਰਿਵਾਰ ਨੂੰ, ਤਾਂ ਅਸੀਂ ਉੱਥੇ ਆਪ ਜਾ ਕੇ ਖੁਦ ਵਿਜ਼ਿਟ ਕਰਾਂਗੇ ਤੇ ਆਪ ਜਾ ਕੇ ਉਹਨਾਂ ਨੂੰ ਜਿਸ ਤਰ੍ਹਾਂ ਦਾ ਵੀ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਕੋਈ ਮਦਦ ਦੀ ਲੋੜ ਹੋਊਗੀ, ਤਾਂ ਅਸੀਂ ਆਪ ਜਾ ਕੇ ਸਹਿਯੋਗ ਕਰਾਂਗੇ, ਜੋ ਕਿ ਸਾਡੀ ਡਿਊਟੀ ਬਣਦੀ ਹੈ। ਅਸੀਂ ਇੱਕ BJP ਦੇ ਕਾਰਜਕਰਤਾ ਮੈਂਬਰ ਹੋਣ ਦੇ ਕਾਰਨ ਅਸੀਂ ਸਾਰੇ ਕਿਤੇ ਜਾ ਕੇ ਸਹਿਯੋਗ ਕਰਾਂਗੇ। SC ਜਿਹੜੇ ਭਾਈਚਾਰਾ ਸਾਡਾ, ਉਹਨਾਂ ਨੂੰ ਅਸੀਂ ਅੱਗੇ ਵਧਣ ਲਈ ਸਹਿਯੋਗ ਕਰ ਰਹੇ ਹਾਂ ਕਿ ਘਰ ਘਰ ਕਿਸੇ ਦਾ ਮਕਾਨ ਆ ਜਿਹੜਾ ਉਹ ਕੱਚਾ ਨਾ ਰਵੇ। ਇਸ ਕਰਕੇ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਚੱਲ ਰਹੀ ਹੈ, ਉਹਦੇ ਤਹਿਤ ਅਸੀਂ ਸਾਰੇ ਪੰਜਾਬ ਦੇ ਵਿੱਚ ਘਰ ਘਰ ਜਿਹੜੀ ਮੁਹਿੰਮ ਚਲਾਈ ਹੋਈ ਹੈ, ਸਾਡੇ ਜਿੱਥੇ ਜਿੱਥੇ ਵੀ ਜਾ ਕੇ ਜਿੱਥੇ ਕਿਸੇ ਨੂੰ ਆਨਲਾਈਨ ਕੋਈ ਦਿੱਕਤ ਆਉਂਦੀ ਹੈ, ਉੱਥੇ ਸਾਡੇ ਬੰਦੇ ਲਾਏ ਹੋਏ ਨੇ, ਟੀਮਾਂ ਤਿਆਰ ਕਰਕੇ ਛੱਡੀਆਂ ਹੋਈਆਂ ਨੇ। ਉਹ ਹਰ ਬੰਦੇ ਨੂੰ ਜਾ ਕੇ ਦੱਸ ਰਹੀਆਂ ਨੇ ਕਿ ਬਈ ਜਿਹੜੀ ਐਪ ਹੈ, ਜਿਹੜੀ ਅਸੀਂ ਆਵਾਜ਼ ਪਲੱਸ, ਉੱਥੇ ਉਹਨੂੰ ਥੋੜ੍ਹਾ ਜਿਹਾ ਚਲਾਉਣ ਵਾਸਤੇ ਲੋਕਾਂ ਨੂੰ ਦਿੱਕਤ ਆਈ ਹੈ, ਇਹ ਵੀ ਅਸੀਂ ਸਮਝਦੇ ਹਾਂ। ਲੇਕਿਨ ਕਿਤੇ ਕਿਤੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਮੋਬਾਈਲ ਫੋਨ ਦੇ ਜ਼ਰੀਏ ਜੋ ਵੀ ਕੁਛ ਕਿਸ ਤਰ੍ਹਾਂ ਵੀ ਦੱਸਣਾ ਪਿਆ, ਅਸੀਂ ਉਹਨਾਂ ਨੂੰ ਦੱਸ ਕੇ ਸਾਰਾ ਕੁਛ ਉਹਨਾਂ ਨੂੰ ਗਾਈਡ ਕੀਤਾ ਤੇ ਉਹਨਾਂ ਨੇ ਆਪਣੀ ਜਿਹੜਾ ਇਸ ਲਾਭ ਦਾ ਲਾਭ ਖੱਟਿਆ ਸਕੀਮ ਦਾ। ਸੋ ਜੋ ਅਸੀਂ ਬਹੁਤ ਅੱਜ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਇੱਕ ਗਰੀਬ ਪਰਿਵਾਰਾਂ ਨੂੰ ਛੱਤ ਮਿਲ ਗਈ ਔਰ ਉਹ ਆਪਣਾ ਜੀਵਨ ਹੈ ਜਿਹੜਾ ਵਧੀਆ ਖੁਸ਼ਹਾਲੀ ਭਰਿਆ ਕੱਢਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।